ਹਲਕਾ ਸਮਰਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਮਾਛੀਵਾੜਾ ਤਾਣਾ ਮੰਡੀ ਦੇ ਵਿੱਚ ਥੋਨੇ ਦੀ ਸਰਕਾਰੀ ਖਰੀਦ ਰਸਮੀ ਤੌਰ ਤੇ ਸ਼ੁਰੂ ਕਰਵਾਈ। ਪਨਗਰੇਟ ਏਜੰਸੀਆਂ ਵੱਲੋਂ ਆਰਤੀਆ ਮੋਹਿਤ ਕੁੰਮਰ ਨੇ ਦੁਕਾਨ ਤੋਂ ਕਿਸਾਨ ਹਰਪਾਲ ਸਿੰਘ ਪਾਵਰ ਦੇ ਥੋਨੇ ਦੀ ਠੇਰੇ ਦੀ ਖਰੀਦ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਹੋ ਤੁਹਾਨੂੰ ਵੀ ਸੁਣਾਉਂਦੇ ਆ। ਜੇ ਮਸਲ ਖਰੀਦ ਸ਼ੁਰੂ ਹੋਈ ਹੈ ਜੀ। ਅੱਜ ਜਿਹੜੀ ਖਰੀਦ ਆ ਸਾਡੀ ਮੰਡੀ ਜੱਚ ਸ਼ੁਰੂਆਤ ਕਰਨ ਲੱਗਿਆ ਤੇ ਜਿਹੜੀ ਪਹਿਲੀ ਡੇੜੀ ਸੀਗੀ ਉਹ ਸਾਡਾ ਕਿਸਾਨ ਵੀਰਪਾਲ ਤੋਂ ਹਰਪਾਲ ਸਿੰਘ ਸਾਲੋਪ ਮਹਿਮਾ ਸਿੰਘ ਜੀ ਦੀ ਖਰੀਦ ਅਸੀਂ ਸ਼ੁਰੂ ਕਰਾਈ ਆ ਤੇ ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦ ਦੀ ਸਰਕਾਰ ਆਈ ਆ ਤੇ ਤੁਹਾਨੂੰ ਪਦੇਵ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੀ ਪ੍ਰੋਬਲਮ ਨਹੀਂ ਆਈ ਕਦੇ ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਧਣ ਲੱਗੀ ਆ ਉੱਥੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿਹੜੀ ਜੀੜੀ ਕਾਲੀ ਨਾ ਕਰਿਓ ਸਰਕਾਰ ਕੇ ਮੰਡੀ ਚ ਲੈ ਕੇ ਆਓ ਪਿਤਾ ਜੋ ਉਸ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਜਦੋਂ ਆਪਾਂ ਨਰਮ ਪੱਟ ਕੇ ਲੈ ਕੇ ਆਉਂਦੇ ਆ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਆ ਤੇ ਬਾੜੀ ਪਾਈ ਚਾਰ ਨੇ ਵੀ ਇਹਦਾ ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਉੱਥੇ ਤੇ ਪੂਰੀ ਸਕਾ ਕੇ ਲੈ ਕੇ ਆਓ ਬਾਕੀ ਸਾਡੀ ਗਰੰਟੀ ਆ ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ ਇਹ ਸਾਰੇ ਪ੍ਰਬੰਧ ਮੁਕੰਮਲ ਨੇ ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣੀ ਤੇ ਜਾਊਗੀ ਇੱਥੇ ਨਾ ਹੀ ਜਿਹੜੀ ਪੇਮੈਂਟ ਆ ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ ਨਾਲ ਜਿੰਨਾ ਪੇਮੈਂਟ ਹੋਊਗੀ ਇੱਕ ਮੁਆਵਜ਼ੇ ਦੀ ਗੱਲ ਵੀ ਚੱਲਦੀ ਹੈ ਜਿਹੜੇ ਦਰਿਆ ਦੇ ਅੰਦਰ ਨੁਕਸਾਨ ਹੈ ਤੁਸੀਂ ਵੀ ਹਟਾ ਦੇ ਮੁੱਕਦੇ ਜਾਂਦੇ ਰਹੋ ਸਾਰੇ ਦੇ ਕੀ ਹਾਲਾਤ ਉਹਨਾਂ ਮੁਆਵਜ਼ਾ ਕਰੋ ਤਾਂ ਕੰਮ ਅਸਲ ਗਦਾਵਰੀਆਂ ਚੱਲ ਰਹੀਆਂ ਨੇ ਜਿੱਥੇ ਜਿੱਥੇ ਖੜਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ ਜਿਵੇਂ ਹੁਣ ਬਦਨਸਤ ਭਾਜੀ ਹਲਕੇ ਸਵਰਾਲ ਦੀ ਗੱਲ ਕਰੀਏ ਅਸੀਂ ਕਿਹਾ ਕਿ ਸਪੈਸ਼ਲ ਗਦਾਵਰੀ ਕਰਾਈ ਹੈ ਕਈ ਜਗ੍ਹਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ ਉਹ ਤਾਂ ਅਨਸਾਰ ਨਹੀਂ ਹੋ ਰਿਹਾ ਉਹ ਧਿਆਨ ਚ ਲੈਂਦੀ ਆ ਸਾਨੂੰ ਇਹ ਵੀ ਜੀ ਬਾਰੇ ਸਾਰੇ ਤੇ ਦੂਜਾ ਬਾਰੇ ਸਾਰੇ ਬਿਲਕੁਲ ਜੀ ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ ਰੌਂ ਰਿਹਾ ਤੇ ਉਹਦੀਆਂ ਕਦਰਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਿਹੜਾ ਵੀ ਉਸ ਸਾਲ ਨਾਲ ਦੀ ਨਾਲ ਸਾਨੂੰ ਮੌਜਤ ਦੇ ਜਿਹੜਾ ਬੋਨਾ ਵਾਇਰਸ ਸੀ ਜਾਂ ਹਲਦੀ ਵਾਇਰਸ ਦੀ ਪੇੜ ਦੇ ਉਹਦੀ ਕਦਰਾਵਰੀ ਵੀ ਕਰਵਾਈ ਜਾਂਦੀ ਹੈ ਦੇਖੋ ਜੀ ਸਾਰੀਆਂ ਚੀਜ਼ਾਂ ਸਰਕਾਰ ਦੇ ਤੇ ਅੱਜ ਤੁਹਾਨੂੰ ਪ੍ਰਤੀਬ ਨੁਕਸਾਨਤਾ ਹੋਇਆ ਪਰ ਸਪੈਸ਼ਲ ਕਦਰਾਵਰੀਆਂ ਜਿਹੜੇ ਨੁਕਸਾਨ ਹੜਾਂ ਕਾਰਨ ਹੋਇਆ ਜਿਵੇਂ ਦਰਿਆ ਦੇ ਵਿੱਚ ਫਸਲਾਂ ਆੜ ਗਈਆਂ ਜਾਂ ਫਿਰ ਆਪਣੇ ਇਧਰ ਘਟ ਹੋਇਆ ਬਾਕੀ ਸਤੰਗਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ ਉਹਨਾਂ ਦੀ ਕਦਰਾਵਰੀ ਤੇ ਪਹਿਲ ਬਾਕੀ ਆ ਜਿਹੜਾ ਕਿਸਾਨਾਂ ਨੂੰ ਨੁਕਸਾਨ ਹੋਇਆ ਸਰਕਾਰ ਮੈਨੂੰ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੂੰ ਨੁਕਸਾਨ ਹੋਇਆ ਸੀ ਬਦ ਤੋਂ ਬਦ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀ ਹੈ ਜੇ ਮਸਲ ਕ੍ਰੀਸ਼ਨ ਹੋਈ ਹੈ ਜੀ ਅੱਜ ਅੱਜ ਜਿਹੜੀ ਖਰੀਦ ਆ ਸਾਡੀ ਮੰਡੀ ਜੱਚ ਸ਼ੁਰੂਆਤ ਕਰਨ ਲੱਗਿਆ ਤੇ ਜਿਹੜੀ ਪਹਿਲੀ ਟੀਡੀ ਸੀਗੀ ਉਹ ਸਾਡਾ ਕਿਸਾਨ ਵੀਰ ਪਾਲ ਤੋਂ ਹਰਪਾਲ ਸਿੰਘ ਸਾਲੋਪ ਮਹਿਮਾ ਸਿੰਘ ਜੀ ਦੀ ਖਰੀਦ ਅਸੀਂ ਸ਼ੁਰੂ ਕਰਾਈ ਆ ਤੇ ਮੈਂ ਤਾਂ ਇਹ ਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦੋਂ ਸਰਕਾਰ ਆਈ ਆ ਤੈਨੂੰ ਉਪਦੇਵ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੀ ਪ੍ਰੋਬਲਮ ਨਹੀਂ ਆਈ ਕਦੇ ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਧਣ ਲਗਾਈ ਹੈ ਉੱਥੇ ਕਿਸਾਨ ਭਰਾਵਾਂ ਨੂੰ ਇਹ ਕਹੂੰਗਾ ਵੀ ਜਿਹੜੀ ਜ਼ੀਰੀਏ ਕਾਲੀ ਨਾ ਕਰਿਓ ਸਰਕਾਰ ਕੇ ਮੰਡੀ ਚ ਲੈ ਕੇ ਆਓ ਕਿ ਤਾਂ ਜੋ ਉਸ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਜਦੋਂ ਆਪਾਂ ਨਰਮ ਪੱਠੇ ਲੈ ਕੇ ਜਾਂਦੇ ਆ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਆ ਤੇ ਬਾੜੀ ਪਾਈ ਚਾਰਿਆਂ ਵੀ ਇਹਦਾ ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਉੱਥੇ ਤੇ ਪੁਲਿਸ ਕਾ ਕੇ ਲੈ ਕੇ ਆ ਉਹ ਪਰ ਕੀ ਸਾਡੀ ਗਰੰਟੀ ਆ ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ ਇਹ ਸਾਰੇ ਪ੍ਰਬੰਧ ਮੁਕੰਮਲ ਨੇ ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣੀ ਤੇ ਜਾਊਗੀ ਤੇ ਨਾ ਹੀ ਜਿਹੜੀ ਪੇਮੈਂਟ ਆ ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ ਨਾਲ ਦੀ ਨਾਲ ਪੇਮੈਂਟ ਹੋਊਗੀ ਮੁਆਵਜ਼ੇ ਦੀ ਗੱਲ ਵੀ ਚੱਲਦੀ ਹੈ ਜਿਹੜੇ ਤਰਜਾ ਦੇ ਅੰਦਰ ਨੁਕਸਾਨ ਹੋਇਆ ਤੁਸੀਂ ਹਟਾ ਦੇ ਮੁੱਕ ਤੇ ਜਾਂਦੇ ਰਹੋ ਸਾਰੇ ਦੇਖਿਆ ਹਾਲਾਤ ਔਰ ਮੁਆਵਜ਼ਾ ਕਰੋ ਤਾਂ ਕੰਮ ਅਸਰ ਗਦਾਵਰੀਆਂ ਚੱਲ ਰਹੀਆਂ ਨੇ ਜੀ ਜਿੱਥੇ ਤੇ ਖੜਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ ਜਿਵੇਂ ਹੁਣ ਬਦਸਤੂਜੇ ਹਲਕੇ ਸਵਰਾਲ ਦੀ ਗੱਲ ਕਰੀਏ ਇਹ ਜਿਹੜਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ ਉਦੋਂ ਸਾਰੀ ਹੋ ਰਿਹਾ ਉਹ ਧਿਆਨ ਚ ਲੈਂਦੀ ਆ ਸਾਨੂੰ ਇਹ ਆ ਵੀ ਜੇ ਬਿਲਕੁਲ ਜੀ ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ ਰੌਂ ਰਿਹਾ ਤੇ ਉਹਦੀਆਂ ਕਦਰਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਿਹੜਾ ਵੀ ਉਸ ਸਾਲ ਨਾਲ ਦੀ ਨਾਲ ਸਾਨੂੰ ਮੌਜਤ ਦੇ ਜਿਹੜਾ ਬੋਨਾ ਵਾਇਰਸ ਤੇ ਜਾਂ ਹਲਦੀ ਵਾਇਰਸ ਦੀ ਪੇੜ ਦੇ ਉਹਦੀਆਂ ਕਦਰਾਵਰੀ ਵੀ ਕਰਵਾਈ ਜਾਂਦੀਆਂ ਨੇ ਦੇਖੋ ਇਹ ਸਾਰੀਆਂ ਚੀਜ਼ਾਂ ਸਰਕਾਰ ਦੇ ਤੇ ਅੱਜ ਤੁਹਾਨੂੰ ਪ੍ਰਤੀਬ ਨੁਕਸਾਨਤਾ ਹੋਇਆ ਪਰ ਸਪੈਸ਼ਲ ਕਦਰਾਵਰੀਆਂ ਜਿਹੜੇ ਨੁਕਸਾਨ ਹੜਾਂ ਕਾਰਨ ਹੋਇਆ ਜਿਵੇਂ ਦਰਿਆ ਦੇ ਵਿੱਚ ਫਸਲਾਂ ਆੜ ਗਈਆਂ ਜਾਂ ਫਿਰ ਆਪਣੇ ਇਧਰ ਘਟ ਹੋਇਆ ਬਾਕੀ ਸਤੰਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ ਉਹਨਾਂ ਦੀਆਂ ਬਾਕੀ ਆ ਜਿਹੜਾ ਕਿਸਾਨਾਂ ਨੂੰ ਨੁਕਸਾਨ ਹੋਇਆ ਸਰਕਾਰ ਮੈਨੂੰ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੂੰ ਨੁਕਸਾਨ ਹੋਇਆ ਸੀ ਬਦ ਤੋਂ ਬਦ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀ ਹੈ